ਜਦੋਂ ਖਾਲਸਾ ਪੰਥ ਨੇ ਸੀ ਹੁਕਮ ਸੁਣਾਤਾ, ਕਲਗੀਧਰ ਨੇ ਆਪਣਾ ਝਟ ਸੀਸ ਨਵਾਤਾ। ਬਚਨ ਖਾਲਸਾ ਪੰਥ ਦੇ ਤਾਂ ਨਹੀਂ ਉਥੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਕਲਗੀ ਸੰਗਤ ਸਿੰਘ ਦੇ ਸਿਰ ਤੇ ਸਜਾ ਕੇ, ਮੁਖੋਂ ਸੋ ਨਿਹਾਲ ਦਾ ਜੈਕਾਰਾ ਲਾ ਕੇ। ਹੋ ਗਲ ਪਿਆਰੇ ਉਹਦਿਆਂ ਦੀ ਬਣ ਕੇ ਪੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਉੱਚੀ ਆਵਾਜ਼ 'ਚ ਗੁਰਾਂ ਨੇ ਇਉਂ ਕਿਹਾ ਸੁਣਾ ਕੇ, ਫੜ ਲੋ ਜੀਹਨੇ ਅਸਾਂ ਨੂੰ ਹੈ ਫੜਨਾ ਆ ਕੇ। ਨਾਲ ਹੋਰ ਤਿੰਨ ਸਿੰਘ ਨੇ, ਨਹੀਂ ਗੁਰੂ ਇਕੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਹੋ ਕਈ ਮੁਗਲਾਂ ਦੇ ਤੰਬੂਆਂ ਨੂੰ ਅੱਗ ਹੈ ਲਾਤੀ, ਆਪਸ ਦੇ ਵਿੱਚ ਦੁਸ਼ਮਣਾਂ ਦੀ ਫੌਜ ਲੜਾਤੀ। ਪਾਣੀ ਨਾਲੋਂ ਹੋ ਗਏ ਉੱਥੇ ਖੂਨ ਸਵੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ।
ਹਨੇਰੀ ਰਾਤ ਵਿੱਚ ਸਿੰਘ ਸੀ ਰਾਹ ਹੋਰੀ ਪੈ ਗਏ, ਕਲਗੀਆਂ ਵਾਲੇ ਸ਼ਹਿਨਸ਼ਾਹ ਕੱਲੇ ਹੀ ਰਹਿ ਗਏ। ਨੰਗੇ ਪੈਰੀ ਜਾਵਦੇ ਘੋੜਾ ਨੀ ਥੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਜਾਮਾ ਹੋਇਆ ਪੱਟ ਕੇ ਹੈ ਲੀਰੋ ਲੀਰਾਂ, ਹੱਥਾਂ ਦੇ ਵਿੱਚ ਬਾਜ ਨੀ ਗਲ ਵਾਂਗ ਫਕੀਰਾਂ। ਸਦਮੇ ਲੱਖਾਂ ਗੁਰਾਂ ਨੇ ਸਿਰ ਉੱਤੇ ਝੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਆਖਰ ਮਾਛੀਵਾੜੇ ਦੇ ਜੰਗਲ ਵਿੱਚ ਆ ਕੇ ਸੌਂ ਗਿਆ ਦਾਤਾ ਕੰਡਿਆਂ ਦੀ ਸੇਜ ਵਿਛਾ ਕੇ। ਹੋ ਲਿਆ ਸਰ੍ਹਾਣਾ ਰੱਖ ਸੀ ਇੱਟ ਦਾ ਸਿਰ ਥੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਤੁੰਗਾ ਹੇੜੀ ਵਾਲੜਾ ਸੱਚ ਨੇਕ ਸੁਣਾਵੇ, ਲਿਖਤਕਾਰ ਜੋ ਰੱਬ ਦੀ ਉਹਨੂੰ ਕੌਣ ਮਿਟਾਵੇ। ਵੱਡੇ ਵੱਡਿਆਂ ਤੋਂ ਵੀ ਹੋਣੀ ਨਾ ਟੱਲੇ, ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ। ਛੱਡ ਗੜ੍ਹੀ ਚਮਕੌਰ ਦੀ ਸਤਿਗੁਰ ਨੇ ਚੱਲੇ।